ਸੰਗਰੂਰ ਦੇ ਵਿੱਚ ਦਿਨ ਦਿਹਾੜੇ ਮੈਡੀਕਲ ਦੀ ਦੁਕਾਨ ਤੇ ਸਵਾ ਲੱਖ ਦੀ ਚੋਰੀ ਹੋਈ ਹੈ ਦੁਕਾਨਦਾਰ ਕੁਝ ਸਮੇਂ ਲਈ ਸ਼ੀਸ਼ੇ ਦੇ 바ਰ ਨੂੰ ਲੋਕ ਲਗਾ ਕੇ ਘਰੇਲੂ ਕੰਮ ਲਈ ਗਿਆ ਸੀ ਲੇਕਿਨ ਪਿੱਛੋਂ ਚੋਰ ਨੇ ਪੇਚਕਸ ਦੇ ਨਾਲ ਤਾਲਾ ਤੇ ਗੱਲਾਂ ਤੋੜ ਕੇ ਕਰੀਬ ਸਵਾ ਲੱਖ ਰੁਪਏ ਤੇ ਹੱਥ ਸਾਫ਼ ਕਰ ਦਿੱਤਾ ਵਾਪਸ ਆਏ ਦੁਕਾਨਦਾਰ ਨੇ ਜਦ ਦੁਕਾਨ ਖੁੱਲੀ ਵੇਖੀ ਤਾਂ ਉਸ ਦੇ ਹੋਸ਼ ਉੱਟ ਗਏ ਸੀਸੀਟੀਵੀ ਕੈਮਰੇ ਖੰਗਾਲੇ ਗਏ ਤਾਂ ਚੋਰੀ ਹੋਣ ਦਾ ਖੁਲਾਸਾ ਹੋਇਆ ਇਹ ਸਾਰੀ ਬਾਤ ਦਾ ਦੁਕਾਨ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੋਈ ਸੀ ਦੁਕਾਨਦਾਰ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਹੁਣ ਚੋਰਾਂ ਨੂੰ ਫੜਨ ਦਾ ਪ੍ਰੋਸਾ ਦਵਾਇਆ ਹੈ ਸਰ ਮੇਰਾ ਨਾਮ ਨਿਰੰਦਰ ਕੁਮਾਰ ਹੈ ਆਰਮਦਾਨ ਹੋਇਆ ਹੈ ਸ਼ੈਫੀ ਮੈਡੀਕਲ ਹਾਲ ਨਿਰੰਦਰ ਜੀ ਕੀ ਹੋਇਆ ਜੀ ਤੁਹਾਡੇ ਨਾਲ ਤੇ ਕੀ ਟਾਈਮ ਸੀ ਸਰ ਮੈਂ ਮੇਰਾ ਪੋਤਾ ਹੋਇਆ ਜੀ ਪਰਸੋਂ ਇੱਕ ਕੱਲ ਸ਼ੂਟਿੰਗ ਮਿਲਨੀ ਸੀ ਉਹਨਾਂ ਨੂੰ ਮੈਂ 8:00 ਵਜੇ ਗਿਆ ਸੀਗਾ ਤੇ ਮੈਂ ਪੈਸੇ ਦਾ ਅਰੇਂਜਮੈਂਟ ਕੀਤਾ ਜੀ ਤੇ ਮਿਸਿਸ ਦਾ ਫੋਨ ਆਇਆ ਵੀ ਤੁਸੀਂ ਆ ਜਾਓ ਵੀ ਡਾਕਟਰ ਸਾਹਿਬ ਛੁੱਟੀ ਦੇਣਗੇ ਮੁਗੈ ਚਲੋ ਮੈਂ ਸੁਟਕੂੜੀ ਆਜਨਾਂ ਤੇ ਉਸ ਤੋਂ ਮੈਂ ਜੋ 1:30 ਵਜੇ ਗਿਆ ਤੇ ਉਸ ਤੋਂ ਬਾਅਦ ਮੈਂ ਉੱਥੇ ਗਿਆ ਉਹਨਾਂ ਕੋਲ ਗਿਆ ਜਾ ਕੇ ਉਹਨਾਂ ਨੇ ਡਿਸਚਾਰਜ ਕੀਤਾ ਮੈਂ ਚਲੋ ਮੈਂ ਪੈਸੇ ਲੈ ਕੇ ਆਉਂਗਾ ਤੇ ਇਹ ਕੋਈ ਗੱਲ ਨਹੀਂ ਰਾਮ ਨਾਲ ਆਜੋ ਤੇ ਜੋ ਮੈਂ ਆ ਕੇ ਦੇਖਿਆ ਤੇ ਮੂੰਹ ਕੋ ਨੰਗਰ ਲੱਗਿਆ ਤਾਂ ਸ਼ਟਰ ਮੇਰੇ ਉੱਪਰ ਸੀਗਾ ਜੀ ਤੇ ਗੀੜ ਮੇਰਾ ਅੱਧਾ ਖੁੱਲਿਆ ਪਿਆ ਸੀਗਾ ਤੇ ਮੈਂ ਦੇਖਿਆ ਮੈਂ ਕੋਲੋਂ ਪੈਪੀ ਤੇ ਗਿਆ ਤੇ ਮੈਂ ਫਰੋਸ਼ਨ ਨੂੰ ਬੁਲਾਇਆ ਜੀ ਉਹਨੂੰ ਦਿਖਾਇਆ ਪੈਨ ਮੇਨ ਗੇਟ ਜੀ ਹਟਿਆ ਪਿਆ ਸੀਗਾ ਗੱਲੇ ਦੇ ਪੀਛੇ ਸਮਾਰਟੀ ਉਹਨਾਂ ਨੇ ਗੱਲਾ ਤੋੜਿਆ ਉਹਦੇ ਕਿੰਨੀ ਸਵਾ ਲੱਖ ਰੁਪਏ ਸੀਗਾ ਜੀ ਯਾਰ ਕਿ ਅਸੀਂ ਨੇ ਕਿਰਮੈਂਡ ਹੁੰਦੇ ਬੇਟਾ ਦਾਖਾ ਸੀਗਾ ਜੀ ਤੇ ਉਹਨਾਂ ਨੂੰ ਕੀ ਸਮਝ ਆ ਕਿ ਪੋਰਸਲੇਨ ਦੇ ਮਹਿਜ 500 ਗਜ ਦੀ ਦੂਰੀ ਤੇ ਤੁਹਾਡੀ ਦੁਕਾਨ ਹੈ ਹਾਂਜੀ ਨਾਲ ਹੀ ਤੇ 500 ਗਜ ਤੇ ਦੂਸਰੇ ਪਾਸੇ ਸਿਟੀ ਮੰਡਰ थाना ਪੈ ਜਾਂਦਾ ਦੋਹਾਂ ਦੇ ਵਿਚਾਲੇ ਐਡੀ ਵੱਡੀ ਵਾਰਦਾਤ ਨੂੰ ਅੰਜਾਮ ਹੋ ਜੇ ਕਿਸ ਤਰ੍ਹਾਂ ਸੀ ਫੀਲ ਕਰ ਤੁਸੀਂ ਸੀਐਮ ਸਕਿਉਰਟੀ ਦੇ ਬਾਵਜੂਦ ਵੀ ਇੱਥੇ ਬਹੁਤ ਜ਼ਿਆਦਾ ਗੱਡੀਆਂ ਘੁੰਮ ਰਹੀਆਂ ਹਨ ਨੂੰ ਵੀ ਕਰੀਏ ਜਿਉਂ ਦਿਨ ਦਿਹਾੜੇ ਕੰਮ ਬਾਕਾ ਹੂੰ ਹੂੰ ਦਾਰੀ ਨਹੀਂ ਹੈਗਾ ਕਿਸਾਨ ਕਿਸਾ ਦਾਰੀ ਨਹੀਂ ਕੀ ਕਿਸੇ ਦੇ ਕੋਲ ਤੁਹਾਨੂੰ ਸ਼ੱਕ ਹੈਗਾ ਕਿ ਵੀ ਕੌਣ ਬੰਦਾ ਹੋ ਸਕਦਾ ਠੀਕ ਹੈ ਕਹਿ ਸਕਦੇ ਜੀ ਇਹਦੇ ਬਾਰੇ ਕੀ ਸਰ ਰਿਪੋਰਟ ਲਿਖਾਈਆ ਥਾਣੇ ਕੋਈ ਆਇਆ ਹਾਂ ਸਰ ਮੈਂ ਰਿਪੋਰਟ ਕੱਲ ਵਿਖਾਇਆ ਕੋਈ ਆਇਆ ਚੈਕਿੰਗ ਕਰਨ ਕੋਈ ਨਹੀਂ ਕੋਈ ਤੁਹਾਨੂੰ ਜਦੋਂ ਤੁਸੀਂ ਪੈਸੇ ਰੱਖੇ ਸੀ ਕੋਈ ਉਦੋਂ ਕਿਸੇ ਨੂੰ ਪਤਾ ਹੋਵੇ ਕਿ ਤੁਸੀਂ ਗੱਲੇ 'ਚ ਪੈਸੇ ਰੱਖ ਰਹੇ ਹੋ ਕਿਸੇ ਨੂੰ ਕੋਈ ਹੋਵੇ ਇਦਾਂ ਦਾ ਸਰ ਐ ਹੁਣ ਕਈ ਵਾਰ ਮੈਂ ਪੈਸੇ ਗਿਣਕੇ ਲੈ ਕੇ ਗਿਆ ਇਤੋਂ ਥੋੜੇ ਜਿ 10000 ਰੁਪਏ ਮੇਰੇ ਪੈਸੇ ਲੰਘ ਗਏ ਮੈਂ ਤੁਹਾਨੂੰ ਮੈਂ ਬਾਅਦ ਵਿੱਚ ਲੈ ਕੇ ਜਾਊਂਗਾ ਕਿ ਮੇਰੇ ਕੋਲ ਪੇਸ਼ੈਂਟ ਵਗੈਰਾ ਮੈਡੀਸਨ ਵਗੈਰਾ ਲੈਣ ਆਉਂਦੇ ਨੇ ਹੋ ਸਕਦਾ ਕੋਈ ਇਸ ਤਰ੍ਹਾਂ ਦਾ ਬੰਦਾ ਹੋਵੇ ਹੁਣ ਟੋਟਲ ਕਿੰਨੇ ਪੈਸੇ ਜਿਹੜੀ ਥੋੜੀ ਚੋਰੀ ਹੋਈ ਹੈ ਸਵਾ ਲੱਖ ਰੁਪਏ ਸਵਾ ਤੇ ਉਹ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਚੱਕ ਕੇ ਲੈ ਗਈ ਨਹੀਂ ਹੋਰ ਨਹੀਂ ਕੁਝ ਲੈ ਕੇ ਤਰ ਕੋਈ ਸੀਸੀਟੀਵੀ ਹੈ ਇੱਥੇ ਸਾਹਮਣੇ ਕੈਮਰਾ ਲੱਗੇ ਨੇ ਹਾਂਜੀ ਉਹ ਵੀਡੀਓ ਭੇਜੀ ਸੀ ਠੀਕ ਸਾਰੀਆਂ ਵੀਡੀਓ ਜਿਹੜੀਆਂ ਵੰਗਰ ਕਿੰਨੇ ਕਬ ਦਾ ਟਾਈਮ ਸੀਗਾ ਜੀ ਇਹ ਤਿੰਨ ਮੇਰੇ ਮਲੋਸੀ ਜੀ ਪ੍ਰਦੀਪ ਜੀ ਨੇ ਜੀ ਉਹਨਾਂ ਦੀ ਬੇਟੀ 3:05 ਮਿੰਟ ਸਕੂਲੋਂ ਆਉਂਦੀ ਹੁੰਦੀ ਹੁੰਦੀ ਜੀ ਪੰਜਵੇਂ ਸਕੂਲ ਤੋਂ ਉਹ ਇੱਥੋਂ 3:00 ਸਹੀ ਗਏ ਨੇ ਜੀ 3:07 ਮਿੰਟ ਦੇ ਕੰਮ ਪਰ ਹੁਣ ਕੀ ਮੰਗ ਕਰਦੇ ਹੁਣ ਕੀ ਮੰਗ ਕਰਦੇ ਹੂੰ ਮੈਨੂੰ ਇਹ ਕਹਿ ਰਹੇ ਦਿਖਿਆ ਜਾ ਵੀ ਜੇ ਮੜਾ ਦੇਖੋ ਵੀ ਬੰਦਾ ਕੌਣ ਹੈ ਜੀ ਠੀਕ ਇਹਦਾ ਪ੍ਰਦੀਪ ਜੀ ਸਰ ਹਾਂ ਜੀ ਪ੍ਰਦੀਪ ਜੀ ਕੀ ਨਾਮ ਹੈ ਲੋਕੀਟ ਪ੍ਰਦੀਪ ਆਤੇ ਸੀ ਤੇ ਇਹ ਸਾਡੇ ਬਰਨੋਲਾ ਰੋਡ ਜੀ ਨਗਰ ਦੇ ਉੱਤੇ ਇੱਕ ਨਾ ਹੈਪੀ ਮੈਡੀਕਲ ਹਾਲ ਹੈ ਮੇਰੇ ਬਹੁਦੇ ਦੋਸਤ ਨਿਰੰਦਰ ਜੀ ਤੇ ਇਹਨਾਂ ਦਾ ਇੱਕ ਨਾ ਪੋਤਾ ਹੋਇਆ ਸੀ ਉੱਥੇ ਗਿਆ ਸੀ ਹਸਪਤਾਲ ਦੇ ਵਿੱਚ ਤੇ ਜਿਹੜਾ ਕਿ ਨਾ ਇੱਕ ਬੰਦਾ ਮੈਂ ਮੇਰੇ ਨਾਲ ਹੀ ਆਫਿਸ ਹੈਗਾ ਬਣਾਇਆ ਹੋਇਆ ਇੱਕ ਬੰਦਾ ਬਾਹਰ ਦੇਲੀਆਂ ਦੇ ਵਿੱਚ ਬੈਠਾ ਸੀ ਮੈਨੂੰ ਇੱਥੇ ਮੈਂ ਉਹਨਾਂ ਦਾ ਪੇਸ਼ੈਂਟ ਹੋਇਆ ਗਿਆ ਤੇ ਉਹ 3:00 ਵਜੇ ਅਪਰੋਕਸਿਮੇਟ 5 ਮਿੰਟ ਤੇ ਮੈਂ ਇਥੋਂ ਨਿਕਲੇ ਆ ਵਾਪਸ ਤੇ 3:10 ਦਾ ਕਾਂਡ ਹੈ ਜੀ ਜਦੋਂ ਕੈਮਰੇ ਤੋਂ ਚੈੱਕ ਕੀਤਾ 3:10 ਤੇ ਬੰਦੇ ਨੇ ਪੇਚਕਾਸ ਦੇ ਨਾਲ ਸ਼ਟਰ ਖੋਲੇ ਆ ਗੇਟ ਖੋਲੇ ਜਾਂ ਸ਼ਟਰ ਚਾਕੇ ਔਰ ਲੌਕ ਖੋਲ ਕੇ ਗੱਲੇ ਦੇ ਵਿੱਚੋਂ 1.5 ਲੱਖ ਕਰੀਬ ਨਗਦੀ ਕੱਢ ਕੇ ਲੈ ਗਏ ਲੈ ਕੇ ਉਹ ਗੇਟ ਖੋਲ ਕੇ ਫਟਾਫਟ ਚਲਾ ਕੇ ਬੜੁਖਾ ਕਿਲੇ ਨੂੰ ਗਿਆ ਹੈਗਾ ਅਸੀਂ ਇਹ ਕਹਿਣਾ ਚਾਹੁੰਦੇ ਪੁਲਿਸ ਲਾਈਨ ਨੇੜੇ ਆ ਤੇ ਨਾਲ ਹੀ ਸਿਟੀ ਵਨ ਥਾਣਾ ਪੈਂਦਾ ਹੈਗਾ ਹਨਾ ਤੇ ਸਾਰਾ ਦਿਨ ਇੱਥੇ ਨਫਰੀ ਰਹਦੀ ਹੈ ਪੰਜਾਬ ਪੁਲਿਸ ਸੀਐਮ ਸਿਟੀ ਹੈ ਔਰ ਯਾਰ ਇਹਡੇ ਇਹਡੇ ਗੰਦੇ ਕਾਂਡ ਹੋ ਰਹੇ ਨੇ ਨਸ਼ੇੜੀ ਲੋਗ ਨੇ ਯਾ ਯਾ ਤਾਂ ਇਹ ਲੋਗ ਬੜਾਵਾ ਦਿੱਤਾ ਜਾ ਰਿਹਾ ਨਸ਼ੇੜੀਆਂ ਨੂੰ ਚੋਰਾਂ ਨੂੰ ਠੀਕ ਹੈ ਅਨ ਆਈਡੈਂਟੀਫਾਈਡ ਕਰਕੇ ਪੁਲਿਸ ਨੂੰ ਕੇਸਾਂ ਨੂੰ ਬੰਦ ਕਰ ਦਿੰਦੀ ਹੈ ਸਾਨੂੰ ਬੰਦਾ ਲੱਭਿਆ ਨਹੀਂ ਹੈਗਾ ਠੀਕ ਹੈ ਹੁਣ ਤੁਹਾਨੂੰ ਪਤਾ ਹੀ ਹੈ ਬਾਕੀ ਅਸੀਂ ਕਹਿੰਦੇ ਹਾਂ ਵੀ ਡਾਕਟਰ ਸਾਹਿਬ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਡਾਕਟਰ ਸਾਹਿਬ ਦੇ ਬਾਰੇ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਕੱਲ ਦੀ ਰਿਪੋਰਟ ਲਿਖਾਈ ਰਹੀ ਹੈ ਜਾਂ ਕੋਈ ਮੁਲਾਜ਼ਮੀਆਂ ਮੇਰੇ ਕੋਲ ਹੁਣ ਮੁੱਦਾ ਆਇਆ ਸੀ ਇਹਨਾਂ ਸਾਈਬਰ ਕ੍ਰਾਈਮ ਵਾਲੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਗਿਆ ਹੈ ਵੈਸੇ ਆਲਰੇਡੀ ਮੈਂ ਸਚ ਨੂੰ ਭੇਜ ਚੁੱਕੀ ਹਾਂ ਠੀਕ ਹੈ ਉਹ ਕੱਲ ਕਹਿੰਦੇ ਸੀ ਕਿ ਅਸੀਂ ਬੋਲੀਆਂ ਦੇ ਵਿੱਚ ਕੋਈ ਟਿੱਕੇ ਨਹੀਂ ਬੋਲੀਆਂ ਨੂੰ ਬੇਦੀਆਂ ਵੀਰ ਜੀ ਤੁਹਾਡੀ ਪੂਰੀ ਮਦਦ ਕਰਾਂਗੇ ਅਸੀਂ ਲਭਾਂਗੇ ਬੰਦੇ ਨੂੰ ਜਿਹਨੂੰ ਪੁੱਛ ਹੋ ਸਕਦੀ ਹੈ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਪਰ ਇੱਥੇ ਕਿਰਾਈ ਮੈਂ ਬਿਲਕੁਲ ਨਾਲ ਹੁੰਦੇ ਹੋਏ ਸਾਹਮਣੇ 100 ਗਾਜੇ ਦੂਰੀ ਦੇ ਉੱਪਰ ਪੁਲਿਸ ਲਾਈਨ ਹੈ ਤੇ ਮੇ ਹੈਜ਼ 150 ਗਾਜੇ ਦੂਰੀ ਦੇ ਉੱਪਰ ਸਿਟੀ ਵਨ थाना ਪਰ ਡਾ ਵੱਡਾ ਕਾਂਡ ਹੋ ਜਾਣਾ ਸ਼ਹਿਰ ਵਿੱਚ ਫਿਰ ਤਾਂ ਇੱਥੇ ਟੈਕਸਪੀਅਰ ਬੰਦੇ ਆ ਠੀਕ ਹੈ ਟੈਕਸਪੀਅਰ ਬੰਦੇ ਉਹਦੀ ਗਵਰਨਰ ਨੂੰ ਚਾਹੀਦੀ ਹੈ ਕਿ ਉਹਨਾਂ ਨੂੰ ਸਿਕਿਉਰਿਟੀ ਦੇਵੇ ਕਿਉਂਟੀ ਚਾਹੀਦੀ ਹੈ ਤੇ ਪੀਸੀਆਰ ਲਗਾਉਣ ਉਹ ਦਿਨ ਤੇ ਸਾਡੇ ਚੋਰੀਆਂ ਦਿਨ ਸਾਡੇ ਡੱਕਾ ਜੀ ਕੀ ਸਮਝਦੇ ਹੋ ਕਿ ਚੋਰਾਂ ਨੂੰ ਕਿਸੇ ਦਾ ਕੋਈ ਫੌਫ ਨਹੀਂ ਰਿਹਾ ਕੋਈ ਫੌਫ ਨਹੀਂ ਹੈ ਦੀ ਪੁਲਿਸ ਦਾ ਕੋਈ ਫੌਫ ਨਹੀਂ ਹੈ ਚੋਰਾ ਸ਼ਰਿਆਮ ਚੋਰੀਆਂ ਹੋ ਰਹੀਆਂ ਨੇ ਤੁਹਾਨੂੰ ਵੀਡੀਓ ਵੀਡੀਓ ਦੇਖੋ ਤੁਸੀਂ ਸ਼ਰਿਆਮ ਬੰਦਾ ਵੇਚਕਾਰ ਦੇ ਨਾਲ ਅਚੋ ਉਹਨੂੰ ਜੇ ਬੰਦਾ ਕੋਈ ਇਕੱਲਾ ਹੋਵੇ ਵੀ ਤਾਂ ਉਹਨੂੰ ਕਿਵੇਂ ਟੱਕਰ ਦੇ ਸਕਦਾ ਵੇਚਕਾਰ ਸਮਾਰ ਸਕਦਾ ਹੈ ਉਹਨੂੰ ਇੰਜਰ ਕਰ ਸਕਦਾ ਠੀਕ ਹੈ ਤਾਂ ਕਰਕੇ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਵੀ ਘੱਟੋ ਘੱਟ ਪੀਸੀਆਰ ਜਲੂਰ ਇਹਨਾਂ ਦੁਕਾਨਾਂ ਦੇ ਮੁਰੇ ਇੱਕ ਢਾ ਲੱਗੇ ਠੀਕਾ ਦੁਬਾਰਾ ਲਈਦਾ ਜਾਦਾ ਹੈ ਕਿ ਜੋਂ ਜਾਬਤਾ ਲੱਗਿਆ ਸਾਡੇ ਨਾਕਾ ਬੰਦਿਆਂ ਕੀਤੇ ਨੇ ਨਾਕੇ ਵਧਾਇਆ ਗਏ ਨੇ ਗਸ਼ਤ ਵਧਾਈ ਗਈ ਆ ਉਹਦੇ باوجود ਵੀ ਦਿਲਦਿਆਂ ਕੋਈ ਫਰਕ ਨਹੀਂ ਆ ਜੀ ਸ਼ਰਿਆਮ ਚਿੱਟਾ ਵਿਕ ਰਿਹਾ ਸ਼ਰਿਆਮ ਨਸ਼ੇੜੀ ਫਿਰਦੇ ਆ ਸ਼ਰਿਆਮ ਇਥੇ ਸਾਰੇ ਕਾਂਡ ਸ਼ਰਿਆਮ ਹੋ ਰਹੇ ਨੇ ਕੋਈ 1% ਦਾ ਫਰਕ ਨਹੀਂ ਆਉਣੇ 5-7 ਦਿਨ ਪਹਿਲਾਂ 750 ਗ੍ਰਾਮ ਚਿੱਟਾ ਗਵਰ ਕੀਤਾ ਬਣੇ ਠੀਕਾ ਉਹ ਆਇਦੇ ਆ ਜੋਂ ਜਾਬਤੇ ਤੋਂ ਬਾਅਦ ਵੀ ਇਹ ਗੱਲ ਹੈਗੀ ਸ਼ਰਿਆਮ ਦਾ ਸ਼ਾਬਿਤ ਨਹੀਂ ਕੋਈ ਰੁੱਤ ਨਹੀਂ ਜੀ ਨਾ ਭਾਈ ਕੀ ਨਾਮ ਹੈ ਇਹ ਇਹ ਤਾਂ ਸਿੰਘ ਕਰਨ ਅਰੇ ਇਹ ਕੀ ਵਾਕਿਆ ਹੋਇਆ ਕਰਨ ਕੀ ਕਰਨ ਦੇਖੋ ਜਿਹੜਾ ਇਹ ਵਾਕਿਆ ਹੋਇਆ ਇਹ ਨਵਾਂ ਨਹੀਂ ਹੋਇਆ ਸੰਗਰੂਰ ਦੇ ਵਿੱਚ ਸੀਐਮ ਸਿਟੀ ਦੇ ਵਿੱਚ ਅਕਸਰ ਦੇਖਦੇ ਆਂਗੇ ਆਏ ਦਿਨ ਕਿਤੇ ਨਾ ਕਿਤੇ ਚੋਰੀਆਂ ਪਹਿਲਾਂ ਤਾਂ ਰਾਤਾਂ ਨੂੰ ਚੋਰੀਆਂ ਹੁੰਦੀਆਂ ਸੀ ਜੀਆਂ ਠੀਕ ਹੈ ਜੀ ਹੁਣ ਤਾਂ ਦਿਨ ਦਿਹਾੜੇ ਚੋਰੀਆਂ ਹੋਣ ਲੱਗੀਆਂ ਲੋਕ ਆਪਨਾ ਕੀ ਕਹਿੰਦੇ ਨੇ ਚੋਹਨ ਜਾਬਤਾ ਲੱਗੇ ਹੈ ਜੀ ਐਡੇ ਐਡੇ ਕੈਮਰੇ ਲੱਗੇ ਹੋ ਨੇ ਗੱਡੀਆਂ ਤੇ ਉਹ ਘੁੰਮਰੀਆਂ ਨੇਗੀਆਂ ਤੇ ਪੁਲਿਸ ਦੇ ਨਾਕੇ ਵੀ ਲੱਗਦੇ ਨੇ ਮਾ ਥੋੜੇ ਦਿਨਾਂ ਨੇ ਪਹਿਲਾਂ ਫਲਾਈ ਮਾਰਚ ਵੀ ਕੀਤਾ ਗਿਆਗਾ ਪਰ ਇਹਨਾਂ ਦਾ ਆਮ ਲੋਕਾਂ ਤੇ ਅਸਰ ਆ ਜਿਹੜਾ ਕੋਈ ਜਿਹੜਾ ਚੰਗਾ ਬੰਦਾ ਉਸ ਚੀਜ਼ ਨੂੰ ਉਹਨਾਂ ਦਾ ਡਰ ਵੀ ਸਤੋਂ ਕੋਈ ਗਲਤੀ ਨਾ ਹੋ ਜਾਈ ਪਰ ਜਿਹੜੇ ਚੋਰ ਨੇਗੇ ਪ੍ਰੋਫੈਸ਼ਨਲ ਨੇ ਉਹਨਾਂ ਦੇ ਲਈ ਕੋਈ ਮਤਲਬ ਇਹ ਚੋਣ ਜਾਬਤਾ ਨਹੀਂ ਕੋਈ ਪੁਲਸ ਦੇ ਕੈਮਰੇ ਨਹੀਂ ਕੋਈ ਕੁਝ ਨਹੀਂ ਹੈਗਾ ਅਸਰ ਦੇਖਿਆ ਜਾਂਦਾ ਜੀ ਮੰਦਿਆਂ ਦੇ ਵਿੱਚ ਗੜੀਆਂ ਦੇ ਵਿੱਚ ਬਿੰਦਿਆੜੇ ਕਿਸੇ ਦੀ ਚੈਨੀ ਖੋ ਕੇ ਲੈ ਗਏ ਕਿਸਦਾ ਮੋਬਾਈਲ ਖੋ ਕੇ ਲੈ ਗਏ ਜਿਹੜਾ ਖੋ ਕੇ ਲੈ ਗਏ ਜਾਂ ਪੈਸਾ ਕੱਢ ਕੇ ਲੈ ਗਏ ਉਹ ਦੁਬਾਰੇ ਮਿਲਿਆ ਨਹੀਂ ਮਿਲ ਵੀ ਜਾਵੇ ਜੇ ਕੋਈ ਬੰਦਾ ਲੱਭ ਵੀ ਜਾਵੇ ਜੇ ਉਹਦੀ ਪੇਮੈਂਟ ਆ ਜਾਂ ਕੋਈ ਉਹਦੀ ਕੋਈ ਮੋਟਰਸਾਈਕਲ ਆ ਉਹ ਥਾਣੇ ਦੇ ਵਿੱਚ ਖੜੇ ਖੜੇ ਹੀ ਖਰਾਬ ਹੋ ਜਾਂਦੇ ਨੇ ਪਰ ਉਹਨਾਂ ਨੂੰ ਮਿਲਦਾ ਨਹੀਂ ਅਸੀਂ ਤਾਂ ਇੱਥੋਂ ਇੱਕ ਗੱਲ ਕਰਦੇ ਹਾਂ ਜੀ ਸੀਐਮ ਸਿਟੀ ਹੋਵੇ 2 ਸਾਲ ਹੋ ਗਏ ਆਮ ਸਰਕਾਰ ਬਣੀ ਨੂੰ ਇਹ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਅਸੀਂ ਨੇ ਵੋਟ ਪਾਈ ਸੀ ਪਰ ਜਿੱਥੇ ਦੇਖਿਆ ਜਾਂਦਾ ਵੀ ਇਹ ਚੀਜ਼ਾਂ ਵਧੀਆਂ ਨੇ ਗੜੀਆਂ ਮੁਹੱਲਿਆਂ ਦੇ ਵਿੱਚ ਨਸ਼ੇੜੀ ਫਿਰਦੇ ਨੇ ਠੀਕ ਹੈ ਜੀ ਕਿਹਦੇ ਨਾਲ ਕੋਈ ਲੁੱਟ ਖੋਹ ਕਰ ਜਾਣਾ ਇਹ ਘਣਾ ਨਹੀਂ ਦਿੰਦੇ ਆ ਜਾਂ ਫੜੇ ਵੀ ਜਾਂਦੇ ਨੇ ਕਾ ਮਿੰਟ ਲਾਉਂਦੇ ਨੇ ਉਹਦੀ ਜਮਾਨਤ ਕਰਾਉਣ ਨੂੰ ਦੂਜੇ ਦਿਨ ਹੀ ਉਹ ਬੰਦਾ ਫੇਰ ਮਤਲਬ ਫਿਰਦਾ ਹੈਗਾ ਨਸ਼ੇ ਕਰਦਾ ਜਾਂ ਨਸ਼ੇ ਵੇਚਦਾ ਜਾਂ ਕੁਝ ਵੀ ਆ ਪਰ ਇਹਦੇ ਵਿੱਚ ਜਿਹੜਾ ਇੱਕ ਕਾਨੂੰਨ ਆ ਨਾ ਜਿਹੜਾ ਕਾਨੂੰਨ ਆ ਉਹ ਉਹਦਾ ਕਾਨੂੰਨ ਦਾ ਡਰ ਆਮ ਬੰਦੇ ਨੂੰ ਆ ਸ਼ਰੀਬੰਦੀ ਨੂੰ ਆ ਜਿਹੜੇ ਚੋਰ ਨੇ ਸਮਲਗਰ ਨੇ ਉਹਨਾਂ ਨੂੰ ਕੋਈ ਡਰ ਨਹੀਂ ਕਿਉਂਕਿ ਉਹਨਾਂ ਦੀ ਕਿਤੇ ਨਾ ਕਿਤੇ ਮਿਲੀ ਭੁਗਤਾਂ ਕੀ ਕਹਿੰਦਾ ਦਿਨ ਦਿਹਾੜੇ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਬਿਲਕੁਲ ਜੀ ਦਿਨ ਦਿਹਾੜੇ ਉਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਬੈਠਦੇ ਨੇ ਸਾਹਮਣੇ ਨੇ ਐਸਐਸਪੀ ਸਾਹਿਬ ਇੱਥੇ ਬੈਠਦੇ ਨੇ ਸਾਰੇ ਜ਼ਿਲ੍ਹੇ ਦੀ ਪੁਲਿਸ ਹੋਰੇ ਆਗੀ ਆ ਲਾਈਨਾਂ ਟੱਪ ਕੇ ਜੀ ਸਾਡੇ ਸਿਟੀ 1 ਥਾਣਾ ਦਾ ਐਪਲੀਕੇਸ਼ਨ ਲਿਖਾਈ ਹੋਈ ਆ ਚਲੋ ਮੰਨ ਲੈਂਦੇ ਆ ਮਜਬੂਰੀਆਂ ਹੋਣਗੀਆਂ ਕੱਲ ਐਸਐਚਓ ਸਾਹਿਬ ਨੇ ਵੀ ਮੈਂ ਫੋਨ ਤੇ ਗੱਲ ਕੀਤੀ ਉਹ ਵੀ ਕਹਿੰਦੇ ਜੀ ਅਸੀਂ ਇਹਨੂੰ ਟਰੇਸ ਕਰਾਂਗੇ ਅਸੀਂ ਇਹਦਾ ਉਹ ਕਰਾਂਗੇ ਪਰ ਅਸੀਂ ਇੱਕ ਗੱਲ ਪੁੱਛਣਾ ਚਾਹੁੰਦੇ ਆ ਵੀ ਅੱਜ ਤੱਕ ਕਿੰਨੇ ਚੋਰਾਂ ਤੋਂ ਰਿਕਵਰੀਆਂ ਕਰਵਾਤੀਆਂ ਕਿੰਨਿਆਂ ਨੂੰ ਪੈਸੇ ਮੜਵਾਤੇ ਜਾਂ ਕਿੰਨਿਆਂ ਨੂੰ ਇਹਨਾਂ ਨੇ ਮੋਬਾਈਲ ਮੜਵਾਤੇ ਕਿੰਨਿਆਂ ਤੇ ਮੋਟਰਸਾਈਕਲ ਵਾਪਸ ਪਰਚਾ ਦਰਜ ਜ਼ਰੂਰ ਹੁੰਦਾ ਕਾਰਵਾਈ ਹੁੰਦੀ ਆ ਉਹ ਬੰਦੇ ਨੂੰ ਉੱਥੇ ਭੇਜਨਾ ਜ਼ਮਾਨਤ ਕਰਾ ਕੇ ਫੇਰ ਬਾਹਰ ਆ ਕੇ ਫੇਰ ਕੰਮ ਸ਼ੁਰੂ ਕਰ ਦਿੰਦਾ ਪਰ ਇਹ ਜਿੱਥੇ ਤੱਕ ਦੇਖਿਆ ਜਾਵੇ 2 ਸਾਲਾਂ ਦੇ ਵਿੱਚ ਬਿਲਕੁਲ ਫੱਟੀ ਪੋਚੀ ਪਈ ਆ ਜੀ ਆ ਸੋਬਾ ਦੀ ਦੂਰੀ ਤੇ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਜੀ ਕੀ ਕਹਿਣਾ ਕਿੰਨੇ ਦੀ ਚੋਰੀ ਦੀ ਹਰ ਰਾਤ 6 ਵੇ ਦੇ ਕਰੀਬ ਸਾਡੇ ਕੋਲ ਮੇਰੇ ਇਨਫੋਰਮੇਸ਼ਨ ਆਈ ਸੀ ਕਿ ਚੋਰੀ ਹੋਈ ਹੈ ਮੈਂ ਆਪ ਵੀ ਮੌਕੇ ਤੇ ਗਿਆ ਸੀਗਾ ਉਹ ਦੁਕਾਨ ਬੰਦ ਸੀਗੀ ਛੋਟਾ ਝਗੜਾ ਵੀ ਸੀ ਮੈਂ ਉਹ ਮੌਕੇ ਤੇ ਗਿਆ ਸੀਗਾ ਅ ਅਸੀਂ ਫੁਟੇਜ ਲੈ ਲਈਆਂ ਨੇ ਇਹਦੀਆਂ ਤੇ ਅੱਜ ਐਫਆਈਆਰ ਲੌਂਚ ਕਰ ਰਹੇ ਹਾਂ ਤੇ ਅਸੀਂ ਆਪਣੇ ਜਿਹੜੇ ਸੋਰਸਸ ਹੈ ਉਹ ਵੀ ਲਾਤੇ ਤੇ ਆਪ ਵੀ ਇਸ ਕੈਮਰੇ ਚੈੱਕ ਕਰ ਰਹੇ ਹਾਂ ਸੀਸੀਟੀਵੀ ਕੈਮਰੇ ਬਹੁਤ ਜਲਦੀ ਇਹਦੇ ਚੋਰ ਹੈਗੇ ਨੇ ਉਹ ਸਲੱਖਾਂ ਦੇ ਪਿੱਛੇ ਹੋਣਗੇ ਇਹੋ ਕਿਸ ਤਰ੍ਹਾਂ ਦੇ ਦੇਖੋ ਕਿ ਥਾਣਾ ਵੀ ਬਿਲਕੁਲ ਨੇੜੇ ਤੇ ਐਸਐਸਪੀ ਜਿਹੜੇ ਪੁਲਿਸ ਮੁਖੀ ਨੇ ਉਹ ਵੀ ਬਿਲਕੁਲ ਸਾਹਮਣੇ ਹੈ ਕਿ ਚੋਰਾਂ ਨੂੰ ਇੱਥੇ ਕੋਈ ਬੋਬਾ ਨਾ ਜਿਹੜਾ ਚੋਰੀ ਕਰਦੇ ਨੇ ਨਹੀਂ ਐਕਚੁਅਲੀ ਇੱਕ ਤਾਂ ਉਹ ਦੁਕਾਨਦਾਰ ਨੇ ਜਿਹੜਾ ਆਪਣਾ ਸ਼ਟਰ ਜਿਹੜਾ ਹੈਗਾ ਮੇਰੇ ਖਾਸ ਖੁੱਲਾ ਸੀਗਾ ਦੂਜੀ ਕਾਲਾ ਰੇਲਵੇ ਲਾਈਨ ਦਾ ਬਹੁਤ ਵੱਡਾ ਫਰਕ ਪੈਂਦਾ ਹੈਗਾ ਹੂੰ ਹੂੰ ਰੇਲਵੇ ਲਾਈਨ ਕ੍ਰਾਸ ਦੇ ਉੱਪਰ ਦੀ ਜਾਣਾ ਪੈਂਦਾ ਹੈਗਾ ਥਾਣੇ ਲਈ ਕੋਈ ਗੱਲ ਨਹੀਂ ਪੁਲਿਸ ਪੂਰੀ ਮਸਤੈਦ ਤੇ ਪੁਲਿਸ ਜਿਹੜਾ ਹੈਗਾ ਇਹਨਾਂ ਨੂੰ ਚੋਰਾਂ ਨੂੰ ਨੱਪਣ ਦੇ ਲਈ ਜਿਹੜੀ ਹੈਗੀ ਆਪਣੇ ਹਰ ਹਿੱਲਾ ਵਰਤੂਗੀ ਤੇ ਇਹ ਮਾੜੇ ਆਨਸਰ ਉਹਨ ਇਹ ਸਮਝੋ ਕਿ ਤੁਹਾਡੇ ਲਈ ਇੱਕ ਵੱਡਾ ਚੈਲੰਜ ਹੈ ਪੀਪਲਸ ਲਾਈਨ ਦੇ ਸਾਹਮਣੇ ਚੋਂ ਜਾਬਤਾ ਲੱਗਿਆ ਹੋਇਆ ਤੇ ਠਾਣੇ ਦੇ ਬਿਲਕੁਲ ਨਾਲ 2 ਸਵਾ ਲੱਖ ਦੀ ਵੱਡੀ ਚੋਰੀ ਹੈ ਜੀ ਪੁਲਿਸ ਦਾ ਹਰ ਇੱਕ ਚਾਹੇ ਚੋਰੀ ਛੋਟੀ ਹੈ ਚਾਹੇ ਵੱਡੀ ਹੈ ਪੁਲਿਸ ਲਈ ਚੈਲੰਜ ਹੈ ਤੇ ਅਸੀਂ ਹਰ ਇੱਕ ਸ਼ਹਿਰ ਦੇ ਵਸਿੰਦੇ ਨੂੰ ਭਰੋਸਾ ਦਿਵਾਉਣਾ ਵੀ ਪੁਲਿਸ ਉਹਨਾਂ ਦੀ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਹਾਜ਼ਰ ਤੇ ਜਿੱਥੇ ਵੀ ਇਹ ਮਾੜੇ ਅਨਸਰ ਕੋਈ ਕਾਰਵਾਈ ਕਰਨਗੇ ਪੁਲਿਸ ਆਪਣਾ ਜਿਹੜਾ ਹੈਗਾ ਕਾਨੂੰਨੀ ਕਾਰਵਾਈ ਕਰਨ ਦੇ ਵਿੱਚ ਕੋਈ ਦੇਰ ਨਹੀਂ ਕਰੂਗੀ